ਇੱਕ ਵਾਰ ਫੇਰ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਨਾ ਗਾ ਬਿਲਕੁਲ ਨਜ਼ਦੀਕ ਤੋਂ, ਜਿਹੜਾ ਇੱਥੇ ਟਰਾਈਡੈਂਟ ਦਾ ਨਾਲਾ ਪੈਂਦਾ ਹੈਗਾ ਉਹਦੇ ਨਜ਼ਦੀਕ ਤੋਂ ਤੁਹਾਨੂੰ ਮੈਂ ਇੱਕ ਵਾਰ ਫੇਰ ਤਸਵੀਰਾਂ ਦਿਖਾ ਰਿਹਾ ਗਾ। ਇੱਧਰ ਨਾਲ ਹੀ ਇੱਕ ਪਲਾਂਟ ਹੋਰ ਰਹਿ ਗਿਆ ਤੇ ਬਿਲਕੁਲ ਲਾਗੇ ਜਿਹੜੀ ਇਹ ਅੱਗ ਬਲਦੀ ਬਲਦੀ ਜਮਾਂ ਬਿਲਕੁਲ ਲਾਗੇ ਲੱਗ ਰਹੀ ਹੈ ਤੇ ਭਿਆਨਕ ਅੱਗ ਲੱਗੀ ਵੀ ਹੈ, ਬੁਝਣ ਦਾ ਨਾਂ ਨਹੀਂ ਲੈ ਰਹੀ।
ਇਹ ਟਰਾਈਡੈਂਟ ਮੈਂ।
ਤੇ ਲਖਵਿੰਦਰ, ਮੈਂ ਕਹੂੰਗਾ ਵੀ ਬਿਲਕੁਲ ਜਮਾਂ ਨਜ਼ਦੀਕ ਆ ਗਈ ਬਈ ਪਲਾਂਟ ਦੇ, ਹਨਾ?
ਹਾਂਜੀ ਹਾਂ, ਇੱਧਰ ਟਰਾਈਡੈਂਟ ਰਹਿ ਗਿਆ, ਉਧਰ ਆਈਓਐਲ ਦੇ ਵਿੱਚ ਲੱਗੀ ਹੋਈ ਆ ਪੇਪਰ 'ਚ, ਤੂੜੀ ਨੂੰ ਅੱਗ ਲੱਗੀ ਸੀ ਇਹ। ਤੇ ਹਾਂਜੀ ਹਾਂਜੀ
ਤੂੜੀ ਨੂੰ ਅੱਗ ਲੱਗੀ ਵੀ ਇਹ ਆਇਲ ਦੇ ਵਿੱਚ ਲੱਗੀ ਸੀਗੀ ਅੱਗ। ਵੱਧਦੀ ਵੱਧਦੀ ਮੈਂ ਕਹਿੰਦਾ ਵੀ ਪਿਛਲੇ ਚਾਰ ਪੰਜ ਘੰਟੇ ਲਗਾਤਾਰ ਹੋ ਗਏ ਅੱਗ ਬਲਦੀ ਨੂੰ, ਜਿਹੜਾ ਕਿ ਰੁਕਣ ਦਾ ਨਾਂ ਨਹੀਂ ਲੈ ਰਹੀ। ਤੇ ਇਹ ਇੱਕ ਵਾਰ ਤੁਹਾਨੂੰ ਫੇਰ ਮੈਂ ਦੁਬਾਰਾ ਫੇਰ ਸਿੱਧੀਆਂ ਤਸਵੀਰਾਂ ਜਿਹੜੀਆਂ ਇੱਥੋਂ ਦੀਆਂ ਦਿਖਾ ਰਿਹਾ, ਤੇ ਨਾਲ ਦੀ ਨਾਲ ਜਿਹੜੀ ਇੱਥੋਂ ਮੈਨੂੰ ਲੱਗਦਾ ਹੁਣ ਮਿੰਨੀ ਮਿੰਨੀ ਬਾਰਸ ਵੀ ਥੋੜੇ ਟਾਈਮ ਦੇ ਵਿੱਚ ਸ਼ੁਰੂ ਹੋ ਜੂ, ਕਿਉਂ ਰਸੀ?
ਹਾਂ ਵੀਰੇ ਬਿਲਕੁਲ। ਤੇ ਜਿਹੜੀ ਅੱਗ ਆ ਇਹ ਘੱਟੋ ਘੱਟ ਸੌ ਕਿੱਲੇ ਦਾ ਜਿਹੜਾ ਘੇਰਾ ਇਹ ਸਾਰਾ ਵਿੱਚ ਲੈ ਚੁੱਕੀ ਹੈਗੀ, ਤੇ
ਤੇ ਹਾਂ
ਹਾਂ,
ਜਿਹੜੀਆਂ ਮਤਲਬ ਕਿ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਨੇ ਉਹ ਵੀ ਇਹਦੇ ਇਹਦੇ ਅੱਗ ਤੇ ਕਾਬੂ ਨਹੀਂ ਪਾ ਰਹੀਆਂ।
ਬਿਲਕੁਲ, ਜਿਹੜੀਆਂ ਆਪਾਂ ਪਹਿਲਾਂ ਤਸਵੀਰਾਂ ਦਿਖਾਈਆਂ ਸੀ ਉਹ ਫਤਿਹਗੜ੍ਹ ਸੰਨਾ ਵਾਲੀ ਸਾਈਡ ਤੋਂ ਦਿਖਾਈਆਂ ਸੀ, ਪਰ ਜਿਹੜੀਆਂ ਹੁਣ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂਗੇ ਉਹ ਦਿਖਾ ਰਹੇ ਹਾਂ ਬਿਲਕੁਲ ਨਜ਼ਦੀਕ ਤੋਂ, ਫੈਕਟਰੀ ਦੇ ਬਿਲਕੁਲ ਨਜ਼ਦੀਕ ਤੇ ਖੜੇ ਹਾਂਗੇ ਆਪਾਂ, ਉੱਥੋਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਜਿਹੜਾ ਹਵਾ ਦਾ ਰੁੱਖ ਸੀਗਾ ਉਹ ਪਿੰਡ ਵੱਲ ਸੀਗਾ, ਫਤਿਹਗੜ੍ਹ ਸੰਨਾ ਵੱਲ, ਪਰ ਜਿਹੜਾ ਹੁਣ ਹਵਾ ਦਾ ਰੁੱਖ ਹੈਗਾ ਉਹ ਟਰਾਈਡੈਂਟ ਵੱਲ ਹੈਗਾ ਤੇ ਧੌਲੇ ਵੱਲ, ਧੌਲੇ ਵੱਲ ਨੂੰ ਹੈਗਾ ਰੁੱਖ।
ਧੌਲੇ ਵੱਲ।
ਤੇ
ਤੇ ਪਹਿਲਾਂ ਹਵਾ ਚੱਲਦੀ ਸੀ ਇੱਧਰ ਛਿਪਦੇ ਤੋਂ ਚੜ੍ਹਦੇ ਵਾਲੀ ਸਾਈਡ ਚੱਲਦੀ ਸੀ, ਅਚਾਨਕ ਹਵਾ ਦਾ ਰੁੱਖ ਬਦਲਣ ਕਾਰਨ ਆ ਜਿਹੜਾ ਇੱਧਰ ਪਲਾਂਟ ਦੇ ਵਿੱਚ ਕੰਮ ਚੱਲਦਾ, ਇੱਧਰ ਟਰਾਈਡੈਂਟ ਸ਼ੁਰੂ ਹੋ ਜਾਂਦੀ ਆ ਤੇ ਹਵਾ ਹੁਣ ਟਰਾਈਡੈਂਟ ਵਾਲੀ ਸਾਈਡ ਹੋ ਗਈ ਆ ਵੀਰੇ।
ਹਾਂ
ਤੇ ਹਾਂ, ਇੱਧਰ ਨੂੰ ਅੱਗ ਵੱਧ ਗਈ ਆ।
ਬਿਲਕੁਲ, ਆ ਪਲਾਂਟ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਜਿਹੜੀਆਂ ਇੱਥੇ ਮੌਕੇ ਤੇ ਫੇਵਰੇਟ ਜਿਹੜੀਆਂ ਗੱਡੀਆਂ ਨੇਗੀਆਂ ਬਹੁਤ ਜ਼ਿਆਦਾ ਪਹੁੰਚੀਆਂ ਨੇਗੀਆਂ, ਪਰ ਉਹਨਾਂ ਤੋਂ ਵੀ ਹਜੇ ਇਹ ਕੰਟਰੋਲ ਨਹੀਂ ਹੋ ਰਹੀ, ਲਗਾਤਾਰ ਜਿਹੜੀ ਅੱਗ ਵੱਧ ਰਹੀ ਹੈ। ਆ ਤੁਹਾਨੂੰ ਸਾਰਾ ਮੈਂ ਪਲਾਂਟ ਦਿਖਾ ਦੇਣਾਗਾ। ਇੱਧਰ ਆ ਜਿਹੜਾ ਪਿੱਛੇ ਇੱਕ ਹੋਰ ਪਲਾਂਟ ਰਹਿ ਜਾਂਦਾ ਗਾ, ਬਿਲਕੁਲ ਨਜ਼ਦੀਕ ਕਹਿ ਸਕਦੇ ਆ ਆਪਾਂ ਇੱਥੋਂ ਜਿਹੜੀ ਅੱਗ ਚੱਲੀ ਉੱਥੋਂ ਸਟਾਰਟ ਹੋ ਕੇ ਹਨਾ ਲਗਾਤਾਰ ਵੱਧਦੀ ਤੁਰੀ ਜਾ ਰਹੀ ਹੈ, ਰੁਕਣ ਦਾ ਨਾਂ ਨਹੀਂ ਲੈ ਰਹੀ।
ਹਾਂਜੀ ਹਾਂ,
ਇੱਕ ਵਾਰ ਅਸਮਾਨ ਆ ਜਿਹੜਾ ਲਾਲ ਦਿਖਣ ਲਾਤਾ, ਇੰਨੀ ਕੁ ਅੱਗ ਭਿਆਨਕ ਹੋਈ ਹੈ। ਪਰ ਜਿਹੜੇ ਹਵਾ ਦਾ ਦੌ ਆ ਹੁਣ ਥੋੜ੍ਹਾ ਜਿਹਾ ਰੁਕਿਆ ਗਾ, ਘਟੀ ਆ ਹਵਾ, ਪਰ ਜਦੋਂ ਪਹਿਲਾਂ ਹਵਾ ਜ਼ਿਆਦਾ ਤੇਜ਼ ਸੀਗੀ ਤਾਂ ਜਿਹੜੇ ਭਾਂਬੜ ਸੀਗੇ ਲਗਾਤਾਰ ਕਹਿ ਸਕਦੇ ਆਪਾਂ ਬਲਦੇ ਸੀਗੇ।
ਤੇ ਸਵਾ ਕੁ ਅੱਠ ਵਜੇ ਅੱਗ ਲੱਗੀ ਸੀ, ਉਦੋਂ ਬਾਅਦ ਜਿਹੜੀ ਅਚਾਨਕ ਹਨੇਰੀ ਆਈ ਹੈ ਉਹਨੇ ਇਹਨੂੰ ਇੱਕ ਭਿਆਨਕ ਰੂਪ ਦੇਤਾ, ਜਿਹੜੀ ਗੱਲ ਆ।
ਮੇਰੇ ਕੋਲ ਸਵਾ ਅੱਠ ਤੋਂ ਲੱਗ ਕੇ ਬਾਰਾਂ ਵੱਜ ਗਏ ਵੀਰੇ, ਰਾਤ ਦੇ ਬਾਰਾਂ ਵਜੇ ਤੱਕ ਵੀ ਅੱਗ ਹਜੇ ਬੁਝੀ ਨਹੀਂ ਹੈਗੀ।
ਹਾਂਜੀ
ਤੇ ਜਿਹੜੇ ਇੱਥੋਂ ਦੇ ਕੰਮ ਕਰਨ ਵਾਲੇ ਕਾਰੀਗਰ ਸੀਗੇ ਉਹਨਾਂ ਨੂੰ ਇੱਕ ਵਾਰ ਇੱਥੋਂ ਬਾਹਰ ਕੱਢਿਆ ਗਿਆ ਹੈਗਾ ਤੇ ਸਾਰੇ ਭਰਾ ਗੇਟ ਦੇ ਆਪਾਂ ਦਿਖਾ ਦਾਂਗੇ ਤੁਹਾਨੂੰ ਵਿੱਚ ਵੀਡੀਓ ਦੇ, ਗੇਟ ਤੇ ਖੜੇ ਨੇ ਹਨਾ।
ਹਾਂ, ਸਾਰੇ ਬਾਹਰ ਕੱਢਤੇ।
ਹਾਂਜੀ ਵੀਰੇ, ਤੇ ਕਾਫੀ ਮਸ਼ੀਨਰੀ ਆ ਜਿਹੜੀ ਉਹ ਬਾਹਰੇ ਕੱਢ ਦਿੱਤੀ ਗਈ ਆ
ਤੇ ਖਬਰ ਇਹ ਵੀ ਮਿਲੀ ਆ, ਕਹਿੰਦੇ ਦਸ ਗਿਆਰਾਂ ਬੰਦਿਆਂ ਦੀ ਵੀ ਡੈਥ ਹੋ ਗਈ, ਜਲ ਗਏ ਕਹਿੰਦੇ, ਤੇ ਸੱਤ ਟਰੈਕਟਰ ਤੇ ਕੁਛ ਤੀਹ ਚਾਲੀ ਟਰਾਲੀਆਂ ਵੀ ਕਹਿੰਦੇ ਨੇ, ਬਾਕੀ ਸਵੇਰੇ ਪਤਾ ਲੱਗੂਗਾ ਕੀ
ਵੀ।
ਵੈਸੇ
ਗੱਲਬਾਤ ਆ।
ਹਾਂ, ਹਜੇ ਪੁਸ਼ਟੀ ਨਹੀਂ ਕਰ ਸਕਦੇ।
ਆਪਾਂ ਹਜੇ ਉਹ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਹੈਗੇ, ਉਹ ਸਵੇਰੇ ਸਾਰਾ ਕਲੀਅਰ ਹੋ ਜਾਊਗਾ।
ਹਾਂ।
ਪਰ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਦੁਬਾਰਾ ਫੇਰ ਦਿਖਾ ਰਿਹਾ, ਜਿਹੜੇ ਲਵੇ ਲਾਉਣ ਦੇ ਪਿੰਡ ਨੇ ਉਹਨਾਂ ਦੇ ਵਿੱਚ ਕੋਈ ਹੋਮਾ ਬਣੀ ਵੀ ਆ ਵੀ ਕੀ ਹੋ ਗਿਆ ਆਹ ਹਨਾ, ਇੰਨੀ ਭਿਆਨਕ ਅੱਗ ਲੱਗਣ ਦਾ ਕਾਰਨ ਕੀ ਹੈ, ਸਾਰਾ ਜਿਹੜਾ ਇਹਦੀ ਸਵੇਰੇ ਪੁਸ਼ਟੀ ਹੋ ਜੂਗੀ ਕੀ ਕਾਰਨ ਹੋਇਆ। ਇੰਨੀ ਭਿਆਨਕ ਅੱਗ ਇੱਕ ਲੱਖ ਤਾਂ ਲੱਗਣੀ ਤੇ ਫਿਰ ਵਧਣਾ ਇਹਨੂੰ ਇੰਨੇ ਏਕੜ ਦੇ ਵਿੱਚ ਹਨਾ ਜ਼ਿਆਦਾ, ਜਿਹੜੀ ਹਜੇ ਵੀ ਇਹ ਰੁਕਣ ਦਾ ਨਾਂ ਨਹੀਂ ਲੈ ਰਹੀ। ਤੇ ਜਿਹੜੀਆਂ ਤੁਹਾਨੂੰ ਸਾਰੀਆਂ ਤਸਵੀਰਾਂ ਮੌਕੇ ਦੀਆਂ ਦਿਖਾ ਰਹੇ ਹਾਂ, ਸੋ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਤਾਂ ਕਿ ਇਹ ਜਿਹੜੇ ਲਵੇ ਲਾਉਣ ਦੇ ਪਿੰਡ ਨੇ ਉਹ ਜਾਗਰੂਕ ਹੋਣ। ਤੇ ਇੱਥੇ ਹੋਰ ਭਰਾ ਸਾਰੇ, ਜਿਵੇਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਹਨਾ, ਇਹ ਲਵੇ ਲਾਉਣ ਦੇ ਪਿੰਡ ਨੇ ਜਿਹੜੇ ਇੱਥੋਂ ਭਰਾ ਨੇ ਸਾਰੇ, ਉਹ ਦੇਖਣ ਵੀ ਆ ਰਹੇ ਨੇਗੇ ਲਵੇ ਲਾਉਣ ਦੇ ਵੀ ਕਿ ਕਿੰਨੀ ਕੁ ਅੱਗ ਆ ਗਈ, ਕੀ ਕਾਰਨ ਹੋਇਆ ਸਾਰਾ। ਜਿਹੜੀਆਂ ਇੱਥੋਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।